ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਸਮੂਹ ਨਗਰ ਨੂੰ, ਡੋਡ ਪਿੰਡ ਦੀ ਸਮੂਹ ਸੰਗਤ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਤੇ ਸਮੂਹ ਸੰਸਥਾਵਾਂ ਜਿਹੜੀਆਂ ਬਣੀਆਂ ਸੇਵਾ ਵਾਲੀਆਂ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਇਹ ਵੀਡੀਓ ਦੋ ਚਾਰ ਮਿੰਟ ਆ ਜਿਹੜੇ ਉਹ ਸਮਾਂ ਕੱਢ ਕੇ ਜ਼ਰੂਰ ਦੇਖਿਓ। ਸੋ ਡੋਡ ਪਿੰਡ ਦਾ ਵੀਰ ਆ ਇਹ, ਕਾਕਾ ਸਿੰਘ ਆ ਨਾਮ। ਸੋ ਪਿੰਡ ਡੋੜਾ, ਤਹਿਸੀਲ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ। ਸੋ ਇਸ ਵੀਰ ਨੂੰ ਵੈਸੇ ਤਾਂ ਬਿਮਾਰ ਪਏ ਨੂੰ ਸਾਲ ਹੀ ਹੋ ਗਿਆ, ਪਰ ਸਾਨੂੰ ਪਤਾ ਲੱਗਿਆ ਤਕਰੀਬਨ ਸੱਤ ਕੁ ਮਹੀਨਿਆਂ ਤੋਂ ਪਤਾ ਲੱਗਿਆ ਕਿ ਇਹ ਵੀਰ ਆ ਜਿਹੜਾ ਬਹੁਤ ਹੀ ਭਿਆਨਕ ਬਿਮਾਰੀ ਆ ਕੈਂਸਰ, ਉਹਦੇ ਨਾਲ ਇਹ ਮੰਨ ਕੇ ਚੱਲੋ ਜ਼ਿੰਦਗੀ ਦੀ ਮੌਤ ਦੀ ਲੜਾਈ ਆ ਜਿਹੜਾ ਉਹ ਲੜ ਰਿਹਾ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਜ਼ਰੂਰ ਅੱਗੇ ਵੀ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ ਤੇ ਤਾਂ ਜੋ ਇਹ ਵੀਰ ਆ, ਇਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਦੱਸਦੇ ਆ। ਸੱਤ ਮਹੀਨੇ ਹੋ ਗਏ ਇਸ ਵੀਰ ਨੂੰ ਜਿਹੜਾ ਇਹ ਮੰਜੇ ਤੇ ਪਿਆ ਹੋਇਆ। ਜਦੋਂ ਜਿੰਨਾ ਕਿ ਵੀਰ ਕੋਈ ਜੇ ਕੋਈ ਦੱਸਦਾ ਕਿਸੇ ਹਸਪਤਾਲ 'ਚ ਲੈ ਜਾਂਦੇ ਆ, ਇਲਾਜ ਕਰਵਾ ਲੈਂਦੇ ਆ, ਥੋੜਾ ਘਣਾ ਚਿਰ ਉਹ ਕੋਈ ਬੋਤਲਾਂ ਟੀਕੇ ਲਾਉਂਦੇ ਆ ਤਾਂ ਇਹ ਇੱਕ ਦੋ ਦਿਨ ਮਾੜਾ ਮੋਟਾ ਤੁਰਦਾ, ਉਦੋਂ ਨੂੰ ਇਹ ਜਾ ਕੇ ਇਹਦਾ ਬਿਮਾਰੀ ਆ ਜਿਹੜੀ ਫੇਰ ਉੱਤੋਂ ਦੀ ਪੈ ਜਾਂਦੀ ਆ। ਸੋ ਅੱਜ ਪੂਰੇ ਸੱਤ ਮਹੀਨੇ ਹੋ ਚੁੱਕੇ ਆ, ਪਰਿਵਾਰ ਨੇ ਦੱਸਿਆ। ਇੱਕ ਵੀਰ ਦਾ ਨੌਂ ਸਾਲਾਂ ਦਾ ਬੱਚਾ ਹੁਣ ਸਕੂਲ ਗਿਆ ਹੋਇਆ, ਇੱਕ ਸੱਤ ਸਾਲਾਂ ਦੀ ਗੁੜੀਆ ਵੀਰ ਦੇ, ਇੱਕ ਹੋਰ ਬੱਚਾ ਜਿਹੜਾ ਉਹ ਪੰਜ ਸਾਲਾਂ ਦਾ, ਤਿੰਨ ਬੱਚੇ ਆ ਛੋਟੇ ਛੋਟੇ। ਸੋ ਇਹ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ, ਇੱਕੋ ਇੱਕ ਕਮਰਾ, ਇੱਕ ਇਸ ਵੀਰ ਨੂੰ ਆਇਆ ਹੋਇਆ, ਇੱਕ ਇਹਨਾਂ ਦਾ ਛੋਟਾ ਭਾਈ ਆ, ਇਹਨਾਂ ਕੋਲੇ ਇੱਕ ਕਮਰਾ ਇੱਧਰਲਾ। ਘਰ ਦੇ ਹਾਲਾਤ ਤੁਸੀਂ ਵੀਰ ਦੇ ਦੇਖ ਹੀ ਸਕੇ ਹੋ। ਸੋ ਇਹ ਬਿਮਾਰੀ ਇਸ ਤਰ੍ਹਾਂ ਦੀ ਹੁੰਦੀ ਆ, ਇਹ ਜਿਹੜੀਆਂ ਜ਼ਹਿਮਤਾਂ ਹੁੰਦੀਆਂ ਵੀ ਇਹ ਤਕੜੇ ਤਕੜੇ ਜਿਹੜੇ ਪਰਿਵਾਰ ਹੁੰਦੇ ਆ ਉਹਨਾਂ ਦਾ ਵੀ ਆਪਾਂ ਨੂੰ ਪਤਾ ਵੀ ਜੇ ਘਰ 'ਚ ਵੜ ਜੇ ਤਾਂ ਬੁਰਾ ਹਾਲ ਹੋ ਜਾਂਦਾ, ਤੇ ਇੱਕ ਗਰੀਬ ਪਰਿਵਾਰ ਨੂੰ ਇਸ ਤਰ੍ਹਾਂ ਬਿਮਾਰੀ ਨਾਲ ਲੜਨਾ ਜਾਂ ਇਲਾਜ ਕਰਵਾਉਣਾ ਆਪਾਂ ਸਾਰੇ ਹੀ ਜਾਣਦੇ ਹੋ, ਪਰਿਵਾਰਾਂ ਵਾਲਿਆਂ ਕਬੀਲਦਾਰਾਂ ਵੀ ਕਿੰਨਾ ਮੁਸ਼ਕਲ ਹੁੰਦਾ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਆਂ ਵੀ ਕਿਸੇ ਦੁਸ਼ਮਣ ਤੇ ਵੀ ਜਿਹੜਾ ਇਹ ਸਮੇਂ ਆ, ਇਹ ਭਿਆਨਕ ਸਮਾਂ ਇਸ ਤਰ੍ਹਾਂ ਦਾ ਨਾ ਆਵੇ। ਸੋ ਪ੍ਰਮਾਤਮਾ ਕਿਰਪਾ ਰੱਖਣ ਇਸ ਵੀਰ ਤੇ, ਤੰਦਰੁਸਤੀਆਂ ਬਖਸ਼ਣ। ਸੋ ਪਤਾ ਨਹੀਂ ਹੁੰਦਾ ਵੀਰੋ ਕਿਸ ਬੰਦੇ ਵਿੱਚ ਦੀ ਜਿਹੜਾ ਰੱਬ ਆ ਉਹ ਵਸ ਕੇ ਜਿਹੜਾ ਇਸ ਵੀਰ ਨੂੰ ਚੜ੍ਹਦੀ ਕਲਾ 'ਚ ਕਰ ਸਕਦਾ, ਕਿਉਂਕਿ ਪ੍ਰਮਾਤਮਾ ਦੇ ਕਿਰਪਾ ਨਾਲ ਬਹੁਤ ਹੀ ਚੜ੍ਹਦੀ ਕਲਾ ਵਾਲੇ ਪਰਿਵਾਰ ਬੈਠੇ ਆ, ਬੜਾ ਯੋਗਦਾਨ ਹੁੰਦਾ। ਬਹੁਤ ਸੰਸਥਾਵਾਂ ਇਹੋ ਜਿਹੀਆਂ ਪਈਆਂ ਜਿਹੜੀਆਂ ਕਹਿੰਦੀਆਂ ਸਾਨੂੰ ਦੱਸੋ ਵੀ ਕਿਸ ਵੀਰ ਦਾ ਕਦੋਂ ਇਲਾਜ ਕਰਾਉਣਾ। ਤੇ ਆਪਾਂ ਤੁਹਾਨੂੰ ਇਸ ਵੀਰ ਬਾਰੇ ਦੱਸਦੇ ਆ, ਇਹਨਾਂ ਦੇ ਘਰੋਂ ਆ ਵੀ ਵੇਖ ਸਕਦੇ ਆ। ਆਪਾਂ ਇਹਨਾਂ ਤੋਂ ਵੀ ਪੁੱਛਦੇ ਆ, ਬਾਈ ਕੀ ਕਹਿੰਦੇ ਹੁਣ ਜੋ ਤੁਸੀਂ ਲੈ ਕੇ ਗਏ ਸੀਗੇ?
ਜੇ ਉਹ ਕਹਿੰਦੇ ਨਾ ਇਲਾਜ ਤਾਂ ਉਹਨਾਂ ਨੇ ਕਰ ਦਿੱਤਾ, ਉਹਨਾਂ ਨੇ ਟੀਕੇ ਲਾਇਆ ਪੰਜ ਪੰਜ ਸੌ ਦੇ, ਅਸੀਂ ਦੋ ਟੀਕੇ ਲਾ ਕੇ ਤੇ ਹਜ਼ਾਰ ਰੁਪਏ ਦੇ, ਤੇ ਦੋ ਬੋਤਲਾਂ ਉਹਨਾਂ ਨੇ ਮੇਰੀ ਹਾਲਾਤ ਵੇਖ ਕੇ ਕੋਲੋਂ ਲਾਈਆਂ, ਤੇ ਉਹ ਕਹਿੰਦੇ ਵੀ ਪੰਦਰਾਂ ਹਜ਼ਾਰ ਰੁਪਏ ਦਾ ਟੀਕਾ ਲੱਗਿਆ ਕਰੂਗਾ ਹਫ਼ਤੇ ਦੀ ਹਫ਼ਤੇ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਕਿੰਨਾ ਚਿਰ ਲੱਗਣਾ
ਇਹ ਛੇ ਮਹੀਨਿਆਂ ਤੱਕ ਲੱਗਣੇ ਆ ਜੀ।
ਜਿਹੜਾ ਕੈਂਸਰ ਆਏ ਫਿਰ ਕਹਿੰਦੇ ਕਿੱਥੋਂ ਤਾਈਂ ਹੁਣ ਮੰਨ ਲਓ ਇਹ ਕਿੰਨਾ ਉਹ ਹੋ ਗਿਆ, ਦੱਸਦੇ ਹੋਣਗੇ ਬਾਈ, ਤੁਹਾਨੂੰ ਵੀ ਦੱਸਿਆ ਹੋਊ।
ਵੀ ਅਖੀਰਲੇ ਸਟੇਜ ਤੇ ਜਾ ਵੜਿਆ ਉਹ ਕਹਿੰਦੇ।
ਹਾਂ, ਦੱਸਿਆ ਵੀਰੇ, ਲਾਸਟ ਸਟੇਜ ਤੇ ਆ ਗਿਆ ਜੀ।
ਇੱਕ ਤਾਂ ਬਾਈ ਜਿਹੜਾ ਇਹ ਕੈਂਸਰ ਆ ਇਹ ਲਾਸਟ ਸਟੇਜ ਤੇ ਜਾ ਵੜਿਆ। ਸੋ ਟੀਕਾ ਜਿਹੜਾ ਕਹਿੰਦੇ ਆ ਵੀ ਉਹ ਪੰਦਰਾਂ ਹਜ਼ਾਰ ਰੁਪਏ ਦਾ ਹਫ਼ਤੇ ਦਾ ਲੱਗਿਆ ਕਰਨਾ ਤੇ ਛੇ ਮਹੀਨੇ ਲੱਗਣੇ ਆ ਜੀ।
ਹਾਂਜੀ, ਛੇ।
ਛੇ ਮਹੀਨੇ ਵੀਰੋ ਕਹਿੰਦੇ ਜਿਹੜੇ ਉਹ ਟੀਕੇ ਲੱਗਣੇ ਆ। ਤੁਸੀਂ ਤਕਰੀਬਨ ਵੇਖ ਲਓ ਖਰਚਾ ਸਾਢੇ ਤਿੰਨ ਲੱਖ ਦੇ ਪਲੱਸ ਜਾਣਾ। ਬਾਕੀ ਆਪਾਂ ਦੇਖ ਸਕਦੇ ਆ ਵੀ ਆਉਣ ਜਾਣ ਦੇ ਕਿਰਾਏ ਵੀ ਇਹ ਗਰੀਬ ਬੰਦੇ ਹੁਣ ਤੱਕ ਭੱਜੇ ਫਿਰਦੇ ਆ ਸੱਤ ਮਹੀਨਿਆਂ 'ਚ ਇਹਨਾਂ ਕੋਲੇ ਜਿੰਨਾ ਕੁਛ ਸੀ, ਜਿੰਨੇ ਰਿਸ਼ਤੇਦਾਰਾਂ ਤੋਂ, ਕਿਉਂਕਿ ਜਿਹੋ ਜਿਹੇ ਗਾਂਹ ਪਰਿਵਾਰ ਅੱਜ ਕੱਲ੍ਹ ਕਬੀਲਦਾਰ ਆ, ਹਰੇਕ ਬੰਦਾ ਮਦਦ ਕਰ ਸਕਦਾ ਸੀ, ਉਹ ਇਹਨਾਂ ਦੀ ਕਰਤੀ। ਸੋ ਆਪਾਂ ਨੂੰ ਪਤਾ ਵੀ ਆਹ ਆਖਰੀ ਜਦੋਂ ਬੰਦਾ ਭੱਜ ਨੱਠ ਕੇ ਹੰਭ ਜਾਂਦਾ ਉਦੋਂ ਆਪਣੇ ਕੋਲੇ ਫਿਰ ਇੱਕੋ ਹੀ ਰਹਿ ਜਾਂਦਾ ਰਾਹ, ਆਪਾਂ ਵੀਡੀਓ ਪਾ ਦਿੰਦੇ ਆ ਵੀ ਕੋਈ ਚਲੋ ਹੋਰ ਭੈਣ ਭਰਾ ਜਿਹੜਾ ਆਪਣੀ ਇਸ ਤਰ੍ਹਾਂ ਦੀ ਸਪੋਰਟ ਕਰ ਸਕੇ। ਸੋ ਬੇਨਤੀ ਆ ਹੱਥ ਜੋੜ ਕੇ ਇਸ ਵੀਰ ਦੇ ਹਾਲਾਤ ਦੇਖਦੇ ਹੋਏ ਆਪਾਂ ਨੂੰ ਪਤਾ ਵੀ ਜਿਹੜਾ ਖਰਚਾ ਤਿੰਨ ਤੋਂ ਸਾਢੇ ਤਿੰਨ ਲੱਖ ਦੇ ਕਰੀਬ ਜਾਣਾ ਤੇ ਉਹ ਕਣੀ ਕਣੀ ਨਾਲ ਦਰਿਆ ਭਰ ਜਾਂਦਾ। ਆਪਾਂ ਥੋੜੇ ਥੋੜੇ ਆਪਾਂ ਤੁਹਾਨੂੰ ਆ ਖਾਤਾ ਹੈਗਾ ਭੈਣ ਦਾ, ਇਹਨਾਂ ਦੇ ਜਿਹੜੀ ਘਰੋਂ ਹੈਗੀ, ਆਪਾਂ ਇਹ ਖਾਤੇ ਦੀ ਤੁਹਾਨੂੰ ਨਾਲ ਫੋਟੋ ਵੀ ਐਡ ਕਰ ਦਿਆਂਗੇ। ਇਹ ਖਾਤਾ ਤੁਸੀਂ ਨੋਟ ਕਰ ਸਕਦੇ ਹੋ। ਬਹੁਤ ਸੇਵਾ ਵਾਲੇ ਵੀਰ ਬਹੁਤ ਹੁੰਦੇ ਆ। ਇਸ ਪਰਿਵਾਰ ਦਾ ਖਾਤਾ ਅਸੀਂ ਭੇ ਨੇੜੇ ਕਰਦੇ ਬਾਈ, ਆਪਾਂ ਤੁਹਾਨੂੰ ਦੱਸ ਵੀ ਦਿੰਨੇ ਆ, ਇੱਕ ਸੌ ਸੱਤ ਗਿਆਰਾਂ ਪੰਜ ਛੇ ਸਿਫਰ ਨੌ ਸੌ ਬਾਨਵੇਂ। ਬਾਕੀ ਆਪਾਂ ਫੋਟੋ ਲਾ ਦਾਂਗੇ, ਕੋਈ ਗੱਲ ਨਹੀਂ ਵੀਡੀਓ 'ਚ। ਸੋ ਇਸ ਭੈਣ ਦਾ ਨਾਂ ਅਮਨਦੀਪ ਕੌਰ ਆ, ਸੁਖਵੀਰ ਸਿੰਘ ਇਸ ਵੀਰ ਦਾ ਪੱਕਾ ਨਾਮ ਆ, ਵੈਸੇ ਪਿੰਡ 'ਚ ਕਾਕਾ ਕਹਿੰਦੇ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਸਮੂਹ ਸੰਗਤ ਨੂੰ, ਕਿਉਂਕਿ ਇਹ ਵੀ ਇੱਕ ਸੇਵਾ ਹੁੰਦੀ ਆ, ਜੇ ਆਪਾਂ ਵੈਸੇ ਨਹੀਂ ਕੁਝ ਕਰ ਸਕਦੇ ਤਾਂ ਇੱਕ ਵੀਡੀਓ ਸ਼ੇਅਰ ਕਰਕੇ ਪਤਾ ਨਹੀਂ ਹੁੰਦਾ ਕਿਹੜੇ ਰੂਪ 'ਚ ਕਿਹੜੀ ਵੀਡੀਓ ਕਿਸੇ ਬੰਦੇ ਕੋਲੇ ਜਾ ਪੈਣੀ ਆ, ਤਾਂ ਉਹਨੇ ਆ ਕੇ ਇਸ ਵੀਰ ਦੀ ਜਿਹੜੀ ਮਦਦ ਆ ਉਹ ਕਰ ਦੇਣੀ ਆ। ਬਾਕੀ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਆਪਣੇ ਪਿੰਡ 'ਚ ਕੋਈ ਕਲੱਬ ਬਣੇ ਹੋਏ ਆ, ਜਿੰਨਾ ਹੋ ਸਕਦਾ ਥੋੜਾ ਥੋੜਾ ਆਪਾਂ ਸਾਰੇ ਹੀ ਹੰਬਲਾ ਮਾਰ ਗਏ, ਕਿਉਂਕਿ ਇਹ ਬਹੁਤ ਵੱਡੀ ਸੇਵਾ ਹੁੰਦੀ ਆ ਜਿਹੜੀ ਆਪਾਂ ਇਸ ਵੀਰ ਦੇ ਛੋਟੇ ਛੋਟੇ ਬੱਚੇ ਆ, ਜੇ ਤੰਦਰੁਸਤ ਹੋ ਸਕੇ ਤਾਂ ਆਪਦੇ ਬੱਚਿਆਂ 'ਚ ਜਿਹੜਾ ਇਹ ਬੈਠਾ ਰਵੇ। ਸੋ ਭੈਣ ਨੂੰ ਤੁਸੀਂ ਦੇਖ ਸਕਦੇ ਹੋ, ਛੋਟਾ ਭਰਾ। ਤੇ ਦੂਜੀ ਬੇਨਤੀ ਆ ਵੀ ਕਈ ਵੀਰ ਕਹਿ ਦਿੰਦੇ ਆ ਵੀ ਕਾਰਡ ਬਣਦੇ ਅੱਜ ਕੱਲ੍ਹ ਤਾਂ ਇਲਾਜ ਫਰੀ ਹੋ ਜਾਂਦਾ। ਸੋ ਆਪਾਂ ਇਹ ਭੈਣ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ ਕਾਰਡ ਵੀ ਅਸੀਂ ਵਿਖਾਇਆ ਸੀ, ਉਹ ਕਹਿੰਦੇ ਵੀ ਇਸ ਬਿਮਾਰੀ ਦੇ ਹੋਰ ਨਿੱਕੀਆਂ ਮੋਟੀਆਂ ਜਿਹੜੀਆਂ ਨਾਲ ਬਿਮਾਰੀਆਂ ਹੋਰ ਰਲੀਆਂ ਹੋਈਆਂ, ਇੱਕ ਪਥਰੀ ਵੀ ਕਹਿੰਦੇ ਸੀਗੇ ਜੀ, ਪਥਰੀਆਂ ਨਾਲ।
ਪਿੱਤਾ ਭਰਿਆ ਵਾ ਜੀ ਪੱਥਰੀਆਂ ਨਾਲ।
ਸੋ ਇੱਕ ਪਿੱਤਾ ਭਰਿਆ ਹੋਇਆ ਪਥਰੀਆਂ ਨਾਲ। ਸੋ ਜਿਹੜਾ ਪਥਰੀਆਂ ਨਾਲ ਪਿੱਤਾ ਭਰਿਆ ਹੋਇਆ ਉਹਦੇ ਲਈ ਜਿਹੜੀ ਉਹਦੀ ਕੋਈ ਦਵਾਈ ਆ ਉਹਦੇ ਤੇ ਡਾਕਟਰ ਉਹ ਕਾਰਡ ਰਾਹੀਂ ਕਰ ਰਿਹਾ ਇਲਾਜ।
ਜਿਹੜਾ ਇਹ ਇਲਾਜ ਆ, ਇਹ ਕਹਿੰਦੇ ਵੀ ਇਹ ਕਾਰਡ ਰਾਹੀਂ ਨਹੀਂ ਹੁੰਦਾ। ਸੋ ਆਪਾਂ ਇਹ ਵੀਰ ਨਾਲ ਵੀ ਆਪਾਂ ਤੁਸੀਂ ਦੇਖ ਸਕਦੇ ਹੋ, ਕਾਕਾ ਸਿੰਘ ਇਹਦਾ ਨਾਮ ਆ ਤੇ ਆ ਖਾਤਾ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਕੋਈ ਗੁਪਤ ਸੇਵਾ ਕਰਨਾ ਚਾਹੁੰਦਾ ਤਾਂ ਇਹ ਵੀਰ ਦਾ ਅਕਾਊਂਟ ਆ, ਨਹੀਂ ਫਿਰ ਇਹ ਬੱਸ ਸਟੈਂਡ ਦੇ ਬਿਲਕੁਲ ਨੇੜੇ ਡੋਡ ਪਿੰਡ ਆ ਜੀ, ਤਹਿਸੀਲ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ। ਸੋ ਕੋਈ ਵੀ ਪਰਿਵਾਰ ਇਸ ਪਰਿਵਾਰ ਦੇ ਘਰ ਦੀ ਹਾਲਾਤ ਦੇਖ ਕੇ, ਇਸ ਵੀਰ ਦੀਆਂ ਰਿਪੋਰਟਾਂ ਦੇਖ ਕੇ ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਵੀਡੀਓ ਉਦੋਂ ਪਾਉਣੇ ਹੁੰਦੇ, ਆਪਾਂ ਨੂੰ ਪਤਾ ਜਦੋਂ ਜਮਾ ਮਜਬੂਰੀ ਬਣ ਜੇ ਆਪਾਂ ਹੰਬ ਹਾਰ ਜਾਂਦੇ ਆ, ਰਿਸ਼ਤੇਦਾਰਾਂ ਤੋਂ ਆਪਾਂ ਮੰਗ ਲੈਂਦੇ ਆ, ਕਿਉਂਕਿ ਅੱਜ ਕੱਲ ਹਰੇਕ ਦੇ ਘਰੇ ਕਬੀਲਦਾਰੀ ਆ, ਕੋਈ ਜਿੰਨਾ ਕੁ ਕਰ ਸਕਦਾ ਵੱਧ ਤੋਂ ਵੱਧ ਹੀ ਇਸ ਤਰ੍ਹਾਂ ਦੇ ਹਾਲਾਤ 'ਚ ਕੋਈ ਵੀ ਜਵਾਬ ਨਹੀਂ ਦਿੰਦਾ, ਆਪਾਂ ਸਾਰੇ ਦੇਖਦੇ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਵੀਰੋ, ਸਾਰੀਆਂ ਭੈਣਾਂ ਨੂੰ, ਸਾਰਿਆਂ ਭਰਾਵਾਂ ਨੂੰ ਵੀ ਸਭ ਤੋਂ ਪਹਿਲੀ ਬੇਨਤੀ ਤਾਂ ਇਹ ਆ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਹਰੇਕ ਭੈਣ ਭਰਾ ਕੋਲੇ ਜਾ ਵੜੇ, ਤਾਂ ਕੋਈ ਨਾ ਕੋਈ ਜਿਹੜੀਆਂ ਸੰਸਥਾ ਬਣੀਆਂ ਜਾਂ ਕੋਈ ਪਰਿਵਾਰ ਚੜ੍ਹਦੀ ਕਲਾ ਵਾਲੇ ਆ ਕੋਈ ਮਦਦ ਕਰ ਸਕਦੇ ਆ, ਉਹ ਮਦਦ ਕਰ ਸਕਣ। ਇੰਨੀ ਕੁ ਬੇਨਤੀ ਸਾਡੀ ਮਨਜ਼ੂਰ ਕਰਿਓ। ਸੋ ਇੱਕ ਪਰਿਵਾਰ ਦੀ ਹੋਰ ਬੇਨਤੀ ਆ ਜੀ ਵੀ ਪਰਿਵਾਰ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ, ਸਾਡੇ ਤਾਂ ਬੰਦੇ ਦਾ ਬਸ ਇਲਾਜ ਹੋ ਜੇ, ਚਾਹੇ ਕੋਈ ਸੰਸਥਾ ਕਿਸੇ ਡਾਕਟਰ ਨੂੰ ਮਿਲ ਲੇ ਵੀ ਜਿਹੜਾ ਡਾਕਟਰ ਕਹਿੰਦਾ ਵੀ ਹਾਂ ਮੈਂ ਜ਼ਿੰਮੇਵਾਰੀ, ਤਾਂ ਵੈਸੇ ਇਹ ਹਸਪਤਾਲ ਐਮਜ ਹਸਪਤਾਲ ਚੋਂ ਚੱਲਦਾ ਇਲਾਜ ਜੀ, ਇਹ ਜ਼ਿੰਮੇਵਾਰੀ ਲੈਂਦੇ ਆ ਵੀਰੋ। ਹਸਪਤਾਲ ਵਾਲੇ ਕਹਿੰਦੇ ਵੀ ਛੇ ਮਹੀਨੇ ਟੀਕੇ ਲੱਗਣਗੇ, ਹਫ਼ਤੇ ਬਾਅਦ ਟੀਕਾ ਲੱਗਿਆ ਕਰਨਾ, ਪੰਦਰਾਂ ਹਜ਼ਾਰ ਰੁਪਈਆ ਉਹ ਜਿਹੜਾ ਟੀਕੇ ਦਾ ਰੇਟ ਆ। ਬਾਕੀ ਤੁਸੀਂ ਵੇਹਣੇ ਉਤਲੇ ਖਰਚੇ ਬੜੇ ਪੈ ਜਾਂਦੇ ਆ। ਸੋ ਇਹ ਗਰੀਬ ਪਰਿਵਾਰ ਨੂੰ ਬਹੁਤ ਔਖਾ ਹੋ ਜਾਂਦਾ ਇਸ ਤਰ੍ਹਾਂ। ਸੋ ਪਰਿਵਾਰ ਤਾਂ ਇਹ ਕਹਿੰਦੇ ਹੁੰਦੇ ਆ ਬਿਮਾਰੀ ਕਿਸੇ ਤਕੜੇ ਪਰਿਵਾਰ 'ਚ ਵੜ ਜੇ ਉਹਨਾਂ ਦਾ ਬੁਰਾ ਹਾਲ ਕਰ ਦਿੰਦੀ ਆ। ਸੋ ਇੱਕ ਬੇਨਤੀ ਆਪਾਂ ਨੂੰ ਇਹੀ ਆ ਵੀ ਇਹ ਪਰਿਵਾਰ ਦੇ ਮਨ 'ਚ ਇਹ ਨਾ ਗੱਲ ਰਹਿ ਜੇ ਵੀ ਸਾਡਾ ਬੰਦਾ ਜਿਹੜਾ ਬਿਨਾਂ ਇਲਾਜ ਤੋਂ ਰਹਿ ਗਿਆ, ਕਿਉਂਕਿ ਤਕੜੇ ਘਰ ਹੁੰਦੇ ਆ, ਇਲਾਜ ਕਰਾਉਂਦੇ ਆ, ਜ਼ਿੰਦਗੀ ਮੌਤ ਗਾਂ ਪਰਮਾਤਮਾ ਦੇ ਹੱਥ 'ਚ ਹੁੰਦੀ ਆ, ਆਪਾਂ ਸਾਰੇ ਜਾਣਦੇ ਹੋ। ਪਰ ਉਹ ਸੱਚੇ ਪਾਤਸ਼ਾਹ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ ਵੀਰ ਨੂੰ। ਪਰ ਹੱਥ ਜੋੜ ਕੇ ਬੇਨਤੀ ਆ ਵੀ ਕਿਸੇ ਵੀ ਪਰਿਵਾਰ ਦਾ ਵੀ ਕੋਈ ਇਸ ਤਰ੍ਹਾਂ ਨਾ ਮਨ ਦੇ ਵਿੱਚ ਕਿਸੇ ਦੇ ਦੁੱਖ ਰਹਿ ਜੇ ਵੀ ਸਾਡਾ ਬੰਦਾ ਜਿਹੜਾ ਉਹ ਬਿਨਾਂ ਇਲਾਜ ਤੋਂ ਰਹਿ ਗਿਆ। ਸੋ ਇਹ ਪਰਿਵਾਰ ਦੀ ਬੇਨਤੀ ਆ, ਕਿਉਂਕਿ ਮਰਨ ਨਾਲੋਂ ਮੌਤ ਨਾਲੋਂ ਭੈੜਾ ਦੁੱਖ ਰਹਿੰਦਾ ਮਗਰੋਂ, ਜਿਹੜਾ ਬੰਦਾ ਕੋਈ ਇਲਾਜ ਨਹੀਂ ਕਰਵਾ ਸਕਦਾ ਉਹਨਾਂ ਨੂੰ ਸਾਰੀ ਉਮਰ ਇਹ ਗੱਲ ਰੜਕਦੀ ਰਹਿੰਦੀ ਆ ਵੀ ਜੇ ਅੱਜ ਸਾਡਾ ਹੱਥ ਸੌਖਾ ਹੁੰਦਾ ਜਾਂ ਮੰਨ ਲਓ ਅਸੀਂ ਤਕੜੇ ਹੁੰਦੇ ਤਾਂ ਸਾਡਾ ਬੰਦਾ ਬਿਨਾਂ ਇਲਾਜ ਤੋਂ ਨਾ ਜਾਂਦਾ। ਕਿਉਂਕਿ ਜਿਹੜੇ ਪਰਿਵਾਰ ਨੇ ਕਿਸੇ ਨੇ ਵਾਹ ਲਾਈ ਹੁੰਦੀ ਆ ਉਹਦਾ ਉਹ ਦੁੱਖ ਘਟ ਜਾਂਦਾ, ਅਗਲਾ ਕਹਿੰਦਾ ਅਸੀਂ ਭੱਜ ਨੱਠ ਬਹੁਤ ਕੀਤੀ। ਪਰ ਜਿਹੜਾ ਕੋਈ ਇਸ ਤਰ੍ਹਾਂ ਬਿਨਾਂ ਪੈਸੇ ਤੋਂ ਕੋਈ ਗਰੀਬ ਪਰਿਵਾਰ ਰਹਿ ਜਾਂਦਾ, ਸਾਰੀ ਉਮਰ ਜਿਹੜਾ ਬੰਦੇ ਨੂੰ ਉਹ ਦੁੱਖ ਆ ਉਹ ਰੜਕਦਾ ਰਹਿੰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਕੋਈ ਦਸ ਕੋਈ ਵੀਹ, ਜਿੰਨਾ ਵੀ ਕੋਈ ਪਰਿਵਾਰ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਪਰਿਵਾਰ ਆ ਇਸ ਵੀਰ ਦੀ ਮਦਦ ਕਰ ਸਕਦਾ। ਸੋ ਵੀਰਾਂ ਵੱਲੋਂ ਵੀ ਬੇਨਤੀ ਆ, ਕਹਿੰਦੇ ਅਸੀਂ ਪਿੰਡ ਦੇ ਵਿੱਚੋਂ ਵੀ ਉਗਰਾਹੀ ਕਰਾਂਗੇ। ਸੋ ਤਕੜੇ ਹੋ ਕੇ ਵੀਰਾਂ ਦਾ ਸਾਰਿਆਂ ਨੇ ਸਾਥ ਦੇਣਾ।
ਜਿੰਨਾ ਕੋਈ ਵੀਰ ਦੀ ਮਦਦ ਕਰ ਸਕਦਾ। ਦੇਖੋ, ਜੇ ਕੋਈ ਲੱਖ ਡੇਢ ਲੱਖ ਰੁਪਈਆ ਪਿੰਡ ਚੋਂ ਵੀ ਇਕੱਠਾ ਹੁੰਦਾ ਤਾਂ ਆਪਾਂ ਸਮਝਦੇ ਆ ਵੀ ਦੋ ਤਿੰਨ ਮਹੀਨਿਆਂ ਦਾ ਜਿਹੜਾ ਇਲਾਜ ਆ, ਪੰਦਰਾਂ ਹਜ਼ਾਰ ਦਾ ਟੀਕਾ ਕਹਿ ਰਹੇ ਆ, ਜੇ ਦੋ ਤਿੰਨ ਮਹੀਨੇ ਆਪਾਂ ਪਿੰਡ ਚੋਂ ਇਕੱਠੇ ਕਰਕੇ ਲਵਾ ਸਕਦੇ ਆ, ਕੋਈ ਦੋ ਤਿੰਨ ਮਹੀਨੇ ਪਿੰਡਾਂ 'ਚ ਬਾਹਰਲੇ ਪਿੰਡ ਚੋਂ ਮਦਦ ਹੋ ਜਾਂਦੀ ਆ। ਸੋ ਸਾਰੀ ਗੌਰ ਕਰਿਓ ਇਸ ਵੀਡੀਓ ਤੇ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਭੈਣ ਭਰਾਵਾਂ ਕੋਲ ਇਹ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।